ਲੋੜਵੰਦਾਂ ਦੇ ਮਸੀਹਾ ਵਜੋਂ ਜਾਣੇ ਜਾਂਦੇ ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਸਿੰਘ Oberoi ਦੇ ਯਤਨਾਂ ਸਦਕਾ ਅੱਜ Hoshiarpur ਜ਼ਿਲ੍ਹੇ ਦੇ ਪਿੰਡ ਤਲੂਨੀ ਨਾਲ ਸੰਬੰਧਿਤ ਛੱਤੀ ਸਾਲਾ ਜਤਿੰਦਰ ਪੁੱਤਰ ਹਰਭਜਨ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਪੁੱਜਾ। ਇਸ ਮੌਕੇ ਤੇ ਇਹਨਾਂ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਇਹ ਵਿਅਕਤੀ ਦੁਬਈ ਗਿਆ ਸੀ, ਬੀਤੇ ਦਿਨ ਹੀ ਭੇਤ ਭਰੇ ਹਾਲਾਤ ਦੇ ਵਿੱਚ ਉਸ ਦੀ ਮੌਤ ਹੋ ਗਈ। ਹੁਣ ਸਰਬੱਤ ਦਾ ਭਲਾ ਟਰਸਟ ਦੇ ਕੋਸ਼ਿਸ਼ ਰਾਹੀਂ ਇਹ ਮ੍ਰਿਤਕ ਦੇ ਪਰਿਵਾਰ ਦੇ ਹਵਾਲੇ ਕੀਤੀ ਗਈ।
ਅ, ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਟਰਸਟ ਦਾ ਮਾਝਾ ਜ਼ੋਨ ਦਾ ਸਲਾਹਕਾਰ ਹਾਂ। ਅੱਜ ਸਾਡੀ ਟੀਮ ਜਿਹੜੀ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਆਈ ਆ ਕਿ Hoshiarpur ਜ਼ਿਲ੍ਹੇ ਦੇ ਪਿੰਡ ਤਲੂਣੀ ਦੇ ਅ, ਇੱਕ ਛੱਤੀ ਸਾਲ ਦਾ ਨੌਜਵਾਨ ਸੀ ਜਤਿੰਦਰ ਸਿੰਘ, ਜਿਹੜੇ ਜਿਹਦੇ ਪਿਤਾ ਜੀ ਸਾਡੇ ਨਾਲ ਖੜੇ ਨੇ, ਅ, ਇੱਥੇ ਡੈੱਡ ਬੋਡੀ ਲੈਣ ਆਏ ਨੇ। ਅ, ਉਹ ਦੁਬਈ ਗਿਆ ਸੀ, ਜਿਵੇਂ ਬਹੁਤ ਸਾਰੇ ਨੌਜਵਾਨ ਜਾਂਦੇ ਨੇ ਆਪਣੇ ਪਰਿਵਾਰ ਨੂੰ ਦੀ ਆਰਥਿਕ ਹਾਲਤ ਠੀਕ ਕਰਨ ਵਾਸਤੇ, ਉੱਥੇ ਰੁਜ਼ਗਾਰ ਵਾਸਤੇ। ਉੱਥੇ ਉਹਦੀ ਮੌਤ ਹੋ ਗਈ ਤੇ ਉਹਦੀ ਜਿਹੜੀ ਲਾਸ਼ ਆ ਜਦੋਂ ਮਿਲੀ ਆ ਉੱਥੇ ਤੇ ਅ, ਜਿਹੜੀ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਆ ਦੁਬਈ ਦੀ, ਉਹਨਾਂ ਨੇ ਇੰਡੀਅਨ ਐਮਬੈਸੀ ਨਾਲ ਸੰਪਰਕ ਕੀਤਾ। ਇੰਡੀਅਨ ਐਮਬੈਸੀ ਨੇ Oberoi ਸਾਹਿਬ ਨੂੰ ਕਿਹਾ, Oberoi ਸਾਹਿਬ ਨੇ ਆਪਣੀ Hoshiarpur ਦੀ ਟੀਮ, ਜਿਹੜੇ ਸਾਡੇ ਆਗੂ ਨੇ ਸਰਦਾਰ ਆਗਿਆਪਾਲ ਸਿੰਘ, ਉਹਨਾਂ ਨਾਲ ਸੰਪਰਕ ਕਰਕੇ ਪਰਿਵਾਰ ਨਾਲ ਸਾਰਾ ਤਾਲਮੇਲ ਬਿਠਾ ਕੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਅੱਜ ਇਹ ਡੈੱਡ ਬੋਡੀ ਜਿਹੜੀ ਭੇਜੀ ਆ। ਇਹਦੇ ਵਿੱਚ ਜਿਹੜਾ ਸਾਰਾ ਡੈੱਡ ਬੋਡੀ ਭੇਜਣ ਦੇ ਵਿੱਚ ਖਰਚਾ ਆ ਉਹ ਇੰਡੀਅਨ ਐਮਬੈਸੀ ਨੇ ਤੇ ਜਿਹੜੀ ਅ, ਜਿਹੜੀ ਮ੍ਰਿਤਕ ਜਤਿੰਦਰ ਸਿੰਘ ਦੇ ਜਿਹੜੇ ਜਿਹੜਾ ਬੀਮਾ ਸੀਗਾ ਇੰਸ਼ੋਰੈਂਸ ਕੰਪਨੀ, ਅ, ਉਹਨਾਂ ਨੇ ਰਲ ਕੇ ਕੀਤਾ। ਅ, ਜੋ ਸਾਰੇ ਕਾਗਜ਼ ਪੱਤਰ ਤਿਆਰ ਕਰਕੇ ਸਰੀ ਅੱਜ ਡੈੱਡ ਬੋਡੀ ਜਿਹੜੀ ਇਹਨਾਂ ਨੂੰ ਅਸੀਂ ਸਪੁਰਦ ਕਰਨ ਇੱਥੇ ਆਏ ਹਾਂ ਏਅਰਪੋਰਟ ਦੇ ਉੱਤੇ। ਇਹ ਇਹ ਲਗਭਗ ਹੁਣ ਤੱਕ ਤਿੰਨ ਸੌ ਬਹੱਤਰ ਜਿਹੜੀਆਂ ਮ੍ਰਿਤਕ ਦੇਹਾਂ ਨੇ, ਜਿਹੜੇ ਨੌਜਵਾਨ ਉੱਥੇ ਰੁਜ਼ਗਾਰ ਦੀ ਭਾਲ ਜਾਂਦੇ ਨੇ, ਉਹ ਇਸ ਤੋਂ ਪਹਿਲਾਂ ਆ ਚੁੱਕੀਆਂ ਨੇ। ਤਿੰਨ ਸੌ ਤਿਹੱਤਰਵੀਂ ਮ੍ਰਿਤਕ ਸਰੀਰ ਆ ਜਿਹੜਾ ਇੱਥੇ ਜਿਹੜਾ ਪਹੁੰਚਿਆ ਜਤਿੰਦਰ ਸਿੰਘ ਦਾ। ਇਹ ਇੱਕ Oberoi ਸਾਹਿਬ ਨੇ ਐਲਾਨ ਕੀਤਾ ਕਿ ਜਿਹੜੀ ਅ, ਇਸ ਪਰਿਵਾਰ ਦੀ, ਕਿਉਂਕਿ ਜਤਿੰਦਰ ਸਿੰਘ ਬਾਰੇ ਦੱਸਿਆ ਗਿਆ ਕਿ ਦੋ ਮਾਸੂਮ ਬੱਚਿਆਂ ਦਾ ਬਾਪ ਆ, ਅ, ਜਿਹੜੇ ਉਹਦੇ ਅ, ਮਾਂ-ਬਾਪ ਨੇ ਉਹ ਵੀ ਬਹੁਤੀ ਵਧੀਆ, ਉਹਨਾਂ ਦੀ ਪਰਿਵਾਰ ਦੀ ਹਾਰ- ਆਰਥਿਕ ਹਾਲਤ ਵਧੀਆ ਨਹੀਂ ਗੀ, ਤੇ ਉਸ ਦੇ ਜਤਿੰਦਰ ਸਿੰਘ ਦੇ ਪਰਿਵਾਰ ਨੂੰ ਦੋ ਹਜ਼ਾਰ ਰੁਪਈਆ ਮਹੀਨਾ ਜਿਹੜੀ ਪੈਨਸ਼ਨ ਆ ਉਹ ਸ਼ੁਰੂ ਕਰ ਦਿੱਤੀ ਗਈ ਆ। ਅ, ਜਤਿੰਦਰ ਸਿੰਘ ਦੇ ਭੋਗ ਦੇ ਉੱਤੇ ਸਾਡੀ Hoshiarpur ਦੀ ਟੀਮ ਜਿਹੜੀ ਆ ਉਹ ਜਾ ਕੇ ਉੱਥੇ ਪਹਿਲਾ ਚੈੱਕ ਜਿਹੜਾ ਦੇ ਦੇ ਆਵੇਗੀ, ਇਹਨਾਂ ਸਪੁਰਦ ਕਰ ਆਵੇਗੀ। ਉਸ ਤੋਂ ਬਾਅਦ ਇਹਨਾਂ ਦੇ ਅਕਾਊਂਟ ਦੇ ਵਿੱਚ, ਜਤਿੰਦਰ ਸਿੰਘ ਦੇ ਪਰਿਵਾਰ ਦੇ ਅਕਾਊਂਟ ਦੇ ਵਿੱਚ ਜਿਹੜੇ ਆ ਉਹ ਪੈਸੇ ਆ ਜਾਇਆ ਕਰਨਗੇ। ਸੋ ਅ, ਸਾਡਾ ਸਾਡੀ ਬੜੀ ਦਿਲੀ ਹਮਦਰਦੀ ਇਹਨਾਂ ਦੇ ਨਾਲ ਆ। Oberoi ਸਾਹਿਬ ਬੜੇ ਸ਼ੋਕਗ੍ਰਸਤ ਨੇ ਹੁੰਦੇ ਨੇ ਜਦੋਂ ਇਹਨਾਂ ਇਹੋ ਜਿਹੀਆਂ ਕੋਈ ਕੰਮ ਕਰਦੇ ਨੇ, ਪਰ ਮਜਬੂਰੀ ਇਹ ਹੁੰਦੀ ਆ ਕਿ ਉਹਨਾਂ ਪਰਿਵਾਰਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੁੰਦਾ, ਜਿਨ੍ਹਾਂ ਦੇ ਲਾਡਲੇ, ਉਹਨਾਂ ਦੇ ਪਿਆਰੇ ਜਿਹੜੇ ਨੇ ਉੱਥੇ ਇਸ ਇਹਨਾਂ ਹਾਲਾਤਾਂ ਦੇ ਵਿੱਚ ਸ਼ਿਕਾਰ ਹੋ ਜਾਂਦੇ ਨੇ ਮੌਤ ਦਾ। ਸੋ ਇਹ ਇਸ ਕੰਮ ਲਈ ਅਸੀਂ ਇਹਦਾ ਅੱਜ ਪਹੁੰਚੇ ਹਾਂ।
ਮੇਰਾ ਨਾਮ ਮਾਸਟਰ ਗੁਰਦਿਆਲ ਸਿੰਘ, ਪਿੰਡ ਤਨੂਲੀ ਹੈ ਜੀ। ਅਤੇ ਸਾਡਾ ਆਪਣਾ ਭਤੀਜਾ ਜੋ ਕਿ ਦੁਬਈ ਗਿਆ ਹੋਇਆ ਸੀ ਅਤੇ ਉਸ ਦੀ ਲਾਸ਼ ਲੈਣ ਦੇ ਲਈ ਅਸੀਂ ਇੱਥੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਖੜ੍ਹੇ ਹਾਂ।
ਅਤੇ ਸਾਡੇ ਕੋਲ Oberoi ਸਾਹਿਬ ਜੋ ਦੁਬਈ ਦੇ ਵਿੱਚ ਹਨ, ਜੋ ਸੇਵਾ ਕਰ ਰਹੇ ਹਨ, ਡੈੱਡ ਬੋਡੀਆਂ ਪੰਜਾਬ ਨੂੰ ਮੰਗਵਾ ਰਹੇ ਹਨ, ਅਤੇ ਉਹਨਾਂ ਦੇ ਨੁਮਾਇੰਦੇ ਵੀ ਸਾਡੇ ਨਾਲ ਇੱਥੇ ਖੜ੍ਹੇ ਹਨ, ਸਾਡੇ ਕੋਲ ਹਨ, ਅਤੇ ਉਹ ਸਾਡੇ ਨਾਲ ਡੈੱਡ ਬੋਡੀ ਸਾਨੂੰ ਦਵਾ ਕੇ ਫਿਰ ਹੀ ਕਹਿੰਦੇ ਜਾਣ ਜਾਵਾਂਗੇ। ਤੋ ਜੋ ਜਤਿੰਦਰ ਸਿੰਘ ਮ੍ਰਿਤਕ ਹੈ, ਉਸਦੀ ਪਤਨੀ ਨੂੰ ਉਹਨਾਂ ਨੇ ਦੋ ਹਜ਼ਾਰ ਰੁਪਈਆ ਪਰ ਮੰਥ ਪੈਨਸ਼ਨ ਦਾ ਵੀ ਉਪਰਾਲਾ ਕੀਤਾ ਹੈ। ਅਤੇ ਇਹ ਜੋ ਸਾਰਾ ਖਰਚਾ ਹੈ ਡੈੱਡ ਬੋਡੀ ਨੂੰ ਲਿਆਉਣ ਦਾ, ਇਹ Oberoi ਸਾਹਿਬ ਦੁਬਈ ਵਾਲੇ ਉਹੀ ਸਾਰਾ ਕਰ ਰਹੇ ਆ। ਅਤੇ ਅਸੀਂ ਇਹਨਾਂ ਦਾ ਪਿੰਡ ਤਨੂਲੀ ਵਾਲੇ ਸਾਰੇ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ, ਬਹੁਤ ਧੰਨਵਾਦ ਕਰਦੇ ਹਾਂ।